ਅਕਾਲ ਜੀ ਸਾਰਿਆਂ ਨੂੰ। ਆਪਣੇ ਕੋਲੇ ਰਸੀਆ ਦੀ ਕਟਰਾਈਜ਼ ਦੇ ਕੱਟ ਪੀਸ ਆ ਗਏ ਨੇ ਜੀ। ਰਸੀਆ ਬ੍ਰਾਂਡ ਦੀ ਕਟਰਾਈਜ਼ ਹੈ ਜੀ, ਬਹੁਤ ਅੱਛਾ ਕੱਪੜਾ ਹੁੰਦਾ ਇਹਨਾਂ ਦਾ, ਪ੍ਰਿੰਟਿੰਗ ਵੀ ਬਹੁਤ ਸੋਹਣੀ ਹੁੰਦੀ ਹੈ। ਕਾਫੀ ਅੱਛੇ ਕਲਰ ਕੰਬੀਨੇਸ਼ਨ ਸਾਰੇ ਆਏ ਨੇ ਜੀ ਇਹਦੇ ਵਿੱਚ। ਰਸੀਆ ਬ੍ਰਾਂਡ ਦੀ ਕਟਰਾਈਜ਼ ਹੈ ਜੀ, ਸ਼ਾਪ ਤੇ ਵਿਜ਼ਿਟ ਕਰਕੇ ਲਿਜਾ ਸਕਦੇ ਹੋ। ਇੱਕ ਰਸੀਆ ਬ੍ਰਾਂਡ ਦੀ ਹੀ ਵੈਲਵਟ ਆ ਗਈ ਹੈ ਜੀ, ਪ੍ਰਿੰਟ ਵੈਲਵਟ ਰਹੂਗੀ, ਬਹੁਤ ਸੋਹਣੀ ਵੈਲਵਟ ਹੁੰਦੀ ਹੈ ਜੀ ਇਹਨਾਂ ਦੀ ਸਾਰੀ। ਇਹ ਰਸੀਆ ਬ੍ਰਾਂਡ ਦੀ ਵੈਲਵਟ ਰਹੂਗੀ। ਇਹ ਸਾਰਾ ਸਟਾਕ ਹੈ ਜੀ ਜਿਹੜਾ ਸ਼ਾਪ ਤੇ ਓਪਨ ਹੈ ਜੀ ਆਪਣੀ, ਤੇ ਸ਼ਾਪ ਤੇ ਜਦੋਂ ਮਰਜ਼ੀ ਆ ਕੇ ਤੁਸੀਂ ਲਿਜਾ ਸਕਦੇ ਹੋ। ਬਹੁਤ ਸੋਹਣੇ ਇਹਨਾਂ ਦੇ ਵਿੱਚ ਕੱਟ ਪੀਸ ਆਏ ਨੇ ਜੀ, ਇਹ ਸਾਰੇ ਕੱਟ ਪੀਸ ਰਹਿਣਗੇ ਜੀ। ਬਹੁਤ ਸੋਹਣਾ ਕੱਟ ਪੀਸ ਰਹੂਗਾ ਜੀ ਇਹ, ਮਤਲਬ ਕਲਰ ਕੰਬੀਨੇਸ਼ਨ ਇਹਨਾਂ ਦੇ। ਤੇ ਇਹਨਾਂ ਦਾ ਜਿਹੜਾ ਪ੍ਰਾਈਸ ਹੈ ਜੀ, ਉਹ ਤੁਹਾਨੂੰ ਦੇਖ ਕੇ ਦੱਸਿਆ ਜਾਊਗਾ ਹਲੇ, ਕਿਉਂਕਿ ਹੁਣ ਆਇਆ ਹੀ ਹੈ ਜੀ ਸਟਾਕ ਨਵਾਂ। ਸ਼ਾਪ ਤੇ ਵਿਜ਼ਿਟ ਕਰਕੇ ਜੀ ਤੁਸੀਂ ਇਹ ਵਾਲਾ ਸਟਾਕ ਸਾਡੇ ਤੋਂ ਲਿਜਾ ਸਕਦੇ ਹੋ ਜੀ। ਔਰ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜੀ, YouTube ਦੇ ਨੂੰ, ਪੇਜ ਨੂੰ ਕਰ ਲਓ ਫੋਲੋ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।